ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ, ਇੱਕ ਫਰਵਰੀ ਦੋ ਹਜ਼ਾਰ ਪੱਚੀ ਤੋਂ ਪੈਨਸ਼ਨ ਦੇ ਨਵੇਂ ਨਿਯਮ, ਜਾਣੋ ਪੂਰੀ ਜਾਣਕਾਰੀ। ਪੈਨਸ਼ਨ ਦੇ ਲਈ ਵੱਡੀ ਖੁਸ਼ਖਬਰੀ, ਪੈਨਸ਼ਨ ਲੈਣ ਦੀ ਪ੍ਰਕਿਰਿਆ ਹੋ ਜਾਏਗੀ ਆਸਾਨ। ਦੋ ਹਜ਼ਾਰ ਪੱਚੀ ਤੋਂ ਪੈਨਸ਼ਨਰਾਂ ਦੀਆਂ ਤਿੰਨ ਮਹੱਤਵਪੂਰਨ ਜੋ ਕਿ ਨਿਯਮ ਨੇ ਉਹਨਾਂ ਦੀ ਪੈਨਸ਼ਨ ਨੂੰ ਲੈ ਕੇ, ਉਹ ਬਦਲਣ ਜਾ ਰਹੇ ਨੇ। ਉਹਨਾਂ ਦੀ ਜ਼ਿੰਦਗੀ ਹੋ ਜਾਵੇਗੀ ਹੋਰ ਆਸਾਨ। ਕੇਂਦਰ ਸਰਕਾਰ ਨੇ ਪੈਨਸ਼ਨ ਭੁਗਤਾਨ ਪ੍ਰਣਾਲੀ ਦੇ ਵਿੱਚ ਵੱਡੇ ਬਦਲਾਵ ਕਰਕੇ ਪੈਨਸ਼ਨਰਾਂ ਨੂੰ ਹੋਰ ਸਹੂਲਤ ਪ੍ਰਦਾਨ ਕਰਨ ਦਾ ਫੈਸਲਾ ਲਿਆ। ਕਿਸੇ ਵੀ ਬੈਂਕ ਜਾਂ ਸ਼ਾਖਾ ਤੋਂ ਪੈਨਸ਼ਨ ਕਢਵਾਉਣ ਦੀ ਆਜ਼ਾਦੀ ਹੋਵੇਗੀ। ਹੁਣ ਕਿਸੇ ਵੀ ਨਿਰਧਾਰਤ ਬੈਂਕ ਜਾਂ ਸ਼ਾਖਾ ਤੋਂ ਤੇ ਨਿਰਭਰ ਰਹਿਣਾ ਜਾਂ ਉਹਨਾਂ ਨੂੰ ਨਹੀਂ ਪਵੇਗਾ। ਦੇਸ਼ ਦੇ ਕਿਸੇ ਵੀ ਬੈਂਕ ਸ਼ਾਖਾ ਤੋਂ ਆਪਣੀ ਜੋ ਪੈਨਸ਼ਨ ਹੈ ਉਸ ਨੂੰ ਕਢਵਾ ਸਕਦੇ ਨੇ। ਪਹਿਲਾਂ ਕਿਸੇ ਖਾਸ ਬੈਂਕ ਜਾਂ ਸ਼ਾਖਾ ਤੋਂ ਉਹ ਪੈਨਸ਼ਨ ਕਢਵਾਉਂਦੇ ਸੀ, ਹੁਣ ਇਹ ਪਾਬੰਦੀ ਹਟਾ ਦਿੱਤੀ ਗਈ ਹੈ। ਇਸ ਨਾਲ ਪੈਨਸ਼ਨ ਲੈਣ ਦੀ ਪ੍ਰਕਿਰਿਆ ਹੋਰ ਆਸਾਨ ਹੋ ਜਾਵੇਗੀ। ਆਟੋਮੈਟਿਕ ਮਹਿੰਗਾਈ ਅਨੁਸਾਰ ਪੈਨਸ਼ਨ ਦੀ ਵਾਧੂ ਪ੍ਰਣਾਲੀ, ਹੁਣ ਪੈਨਸ਼ਨਰਾਂ ਨੂੰ ਹਰ ਵਕਤ ਪੈਨਸ਼ਨ ਵਧਾਉਣ ਦੇ ਲਈ ਅਲੱਗ ਤੌਰ ਤੇ ਅਰਜ਼ੀ ਦੇਣ ਦੀ ਲੋੜ ਨਹੀਂ ਪਵੇਗੀ। ਪੈਨਸ਼ਨ ਆਟੋਮੈਟਿਕ ਤੌਰ ਤੇ ਮਹਿੰਗਾਈ ਦੀ ਦਰ ਦੇ ਆਧਾਰ ਤੇ ਵੱਧ ਜਾਇਆ ਕਰੇਗੀ। ਇਹ ਨਵਾਂ ਤਰੀਕਾ ਪੈਨਸ਼ਨਰਾਂ ਦੀ ਵਿੱਤੀ ਸੁਧਾਰ ਅਤੇ ਸੁਵਿਧਾ ਨੂੰ ਵਧਾਉਣ ਦੇ ਲਈ ਅਤੇ ਉਹਨਾਂ ਦੀ ਲਾਈਫ ਨੂੰ ਵਧੀਆ ਬਣਾਉਣ ਦੇ ਲਈ ਕੀਤਾ ਗਿਆ ਹੈ। ਇੱਕ ਲਾਈਫ ਸਰਟੀਫਿਕੇਟ, ਹੁਣ ਬੈਂਕ ਜਾਣ ਦੀ ਉਹਨਾਂ ਨੂੰ ਲਾਈਫ ਸਰਟੀਫਿਕੇਟ ਦੇ ਲਈ ਲੋੜ ਨਹੀਂ ਪਵੇਗੀ। ਸਰਕਾਰ ਨੇ ਪੈਨਸ਼ਨਰਾਂ ਦੇ ਲਈ ਡਿਜੀਟਲ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣ ਦੀ ਪ੍ਰਕਿਰਿਆ ਲਾਗੂ ਕਰ ਦਿੱਤੀ ਹੈ। ਹੁਣ ਪੈਨਸ਼ਨਰ ਹਰ ਸਾਲ ਬੈਂਕ ਜਾ ਕੇ ਕਿਸੇ ਵੀ ਵਿਭਾਗ ਜਾਂ ਸਰਟੀਫਿਕੇਟ ਨੂੰ ਜਮ੍ਹਾਂ ਕਰਾਉਣ ਦੀ ਥਾਂ ਆਨਲਾਈਨ ਹੀ ਆਪਣੀ ਪਹਿਚਾਣ ਦੱਸ ਸਕਣਗੇ। ਤੇ ਵਿਸ਼ੇਸ਼ ਕੈਲਕੂਲੇਟਰ ਵਿੱਚ ਨਵਾਂ ਬਦਲਾਵ ਹੋਣ ਦੇ ਨਾਲ ਹਰ ਮਹੀਨੇ ਡਿਜੀਟਲ ਪੈਨਸ਼ਨ ਸਲਿੱਪ ਈਮੇਲ ਰਾਹੀਂ ਭੇਜੀ ਜਾਵੇਗੀ। ਗ੍ਰੈਜੂਟੀ ਦੀ ਵੱਧ ਤੋਂ ਵੱਧ ਸੀਮਾ ਵਧੀ, ਹੁਣ ਵੀਹ ਲੱਖ ਤੋਂ ਵੱਧ ਕੇ ਪੱਚੀ ਲੱਖ ਕਰ ਦਿੱਤੀ ਗਈ ਹੈ। ਟੈਕਸ ਮੁਕਤ ਵੀ ਹੋਵੇਗੀ। ਪੈਨਸ਼ਨਰ ਆਪਣੀ ਕੁੱਲ ਰਕਮ ਵਿੱਚੋਂ ਪੱਚੀ ਪਰਸੈਂਟ ਅਗਾਂਹ ਤੌਰ ਤੇ ਲੈ ਸਕਣਗੇ, ਜਿਸ ਨੂੰ ਉੱਚ ਸਿੱਖਿਆ ਜਾਂ ਵਿਆਹ, ਘਰ ਖਰੀਦਣ, ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵਰਤਿਆ ਜਾ ਸਕੇਗਾ। ਪੈਨਸ਼ਨਰਾਂ ਦੀ ਪੈਨਸ਼ਨ ਦੇ ਵਿੱਚ ਤਬਦੀਲੀਆਂ ਹੋਣਗੀਆਂ। ਇਸ ਤਰ੍ਹਾਂ ਨਵੇਂ ਨਿਯਮ ਬਣਨ ਦੇ ਨਾਲ ਉਹਨਾਂ ਦੀ ਲਾਈਫ ਹੋਰ ਆਸਾਨ ਹੋ ਜਾਵੇਗੀ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਵੱਡਾ ਲਾਭ ਵੀ ਪ੍ਰਾਪਤ ਹੋਵੇਗਾ, ਉਹਨਾਂ ਦੀ ਵਿੱਤੀ ਸਥਿਤੀ ਤੇ ਜੀਵਨ ਵਿੱਚ ਸੁਧਾਰ ਆਵੇਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਸੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।